Sat Shri Akaal ji ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Tadka punjabi rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦਲੀਆ। ਦਲੀਆ ਤਾਂ ਸਾਰੇ ਘਰ ਦੇ ਵਿੱਚ ਬਹੁਤ ਆਸਾਨੀ ਨਾਲ ਬਣਾ ਲੈਂਦੇ ਨੇ, ਲੇਕਿਨ ਅੱਜ ਆਪਾਂ ਜਿਹੜਾ ਦਲੀਆ ਬਣਾ ਕੇ ਤਿਆਰ ਕਰਾਂਗੇ ਨਾ, ਉਸ 'ਚ ਮੈਂ ਕਈ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਪਾਈਆਂ ਨੇ ਜਿਹਦੇ ਨਾਲ ਕਿ ਦਲੀਆ ਹੋਰ ਵੀ ਜ਼ਿਆਦਾ ਹੈਲਦੀ ਬਣ ਜੂਗਾ ਤੇ ਹੋਰ ਵੀ ਜ਼ਿਆਦਾ ਟੇਸਟੀ ਬਣ ਜੂਗਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ, ਪਲੀਜ਼ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਜਲਦੀ ਨਾਲ ਬਣਾਉਣਾ ਸ਼ੁਰੂ ਕਰਦੇ ਹਾਂ।
ਤੇ ਇੱਥੇ ਆਪਾਂ ਲਿੱਤਾ ਹੈਗਾ ਮਖਾਣੇ। ਇੱਕ ਕੌਲੀ ਮੈਂ ਮਖਾਣਿਆਂ ਦੀ ਲਿੱਤੀ ਹੈਗੀ ਹੈ ਤੇ ਕੌਲੀ ਦਾ ਚੌਥਾ ਹਿੱਸਾ ਲਿੱਤਾ ਹੈ ਦਲੀਏ ਦਾ। ਦਲੀਆ ਤੁਹਾਨੂੰ ਕਿਸੇ ਵੀ ਪੰਸਾਰੀ ਤੋਂ ਮਿਲ ਜੂਗਾ ਤੇ ਤੁਹਾਨੂੰ ਪਤਾ ਹੀ ਹੈ ਦੋਨੋਂ ਚੀਜ਼ਾਂ ਸਿਹਤ ਲਈ ਕਿੰਨੀਆਂ ਫਾਇਦੇਮੰਦ ਹੁੰਦੀਆਂ। ਮਖਾਣਿਆਂ ਦੇ ਵਿੱਚ ਬਹੁਤ ਜ਼ਿਆਦਾ calcium ਹੁੰਦਾ ਅਤੇ ਇਸ ਤੋਂ ਇਲਾਵਾ ਵੀ ਇਸ 'ਚ ਕਈ ਹੈਲਦੀ ਚੀਜ਼ਾਂ ਪਾ ਕੇ ਇਸ ਨੂੰ ਆਪਾਂ ਤਿਆਰ ਕਰਾਂਗੇ। ਜਦੋਂ ਇਹ 'ਚ ਦਲੀਆ ਪੈ ਗਿਆ, ਬਾਕੀ ਦੀਆਂ ਚੀਜ਼ਾਂ ਪੈ ਗਈਆਂ, ਤਾਂ ਇਹ ਕਿੰਨਾ ਜ਼ਿਆਦਾ ਹੈਲਦੀ ਬਣ ਜਾਏਗਾ। ਅਤੇ ਹੁਣ ਆਪਾਂ ਲਵਾਂਗੇ ਇੱਕ ਫਰਾਈ ਪੈਨ, ਉਹ 'ਚ ਮੈਂ ਪਾਇਆ ਇੱਕ ਚਮਚ ਦੇਸੀ ਘੀ ਦਾ ਅਤੇ ਇਹਦੇ ਵਿੱਚ ਪਾ ਦਿੱਤੇ ਨੇ ਮਖਾਣੇ। ਬਿਲਕੁਲ ਲੋ ਫਲੇਮ 'ਤੇ ਇਹਨੂੰ ਚਾਰ ਪੰਜ ਮਿੰਟ ਤੱਕ ਆਪਾਂ ਭੁੰਨਾਂਗੇ ਜਦ ਤੱਕ ਇਹ ਕ੍ਰਿਸਪੀ ਨਹੀਂ ਹੋ ਜਾਂਦੇ। ਜਦੋਂ ਇਹ ਕ੍ਰਿਸਪੀ ਹੋ ਜਾਣਗੇ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਪਾਂ ਹੱਥਾਂ 'ਚ ਲਵਾਂਗੇ ਤਾਂ ਹੱਥਾਂ 'ਚ ਜਦੋਂ ਇਹਨੂੰ ਲੈ ਕੇ ਤੋੜਾਂਗੇ ਤਾਂ ਇਹ ਬਿਲਕੁਲ ਭੁਰ ਜਾਣਗੇ, ਤਾਂ ਇਹਦਾ ਮਤਲਬ ਇਹ ਭੁੰਨੇ ਜਾ ਚੁੱਕੇ ਨੇ। ਇਹਨਾਂ ਨੂੰ ਇੱਕ ਕੌਲੀ 'ਚ ਕੱਢ ਲਾਂਗੇ। ਕੌਲੀ 'ਚ ਕੱਢਣ ਤੋਂ ਬਾਅਦ ਆਪਾਂ ਫਰਾਈ ਪੈਨ ਨੂੰ ਕਿਸੇ ਸਾਫ਼ ਕੱਪੜੇ ਨਾਲ ਸਾਫ਼ ਕਰ ਲਾਂਗੇ। ਵਾਪਸ ਇਸ ਦੇ ਵਿੱਚ ਇੱਕ ਚਮਚ ਮੈਂ ਦੇਸੀ ਘੀ ਦਾ ਪਾਇਆ ਅਤੇ ਇਸ 'ਚ ਪਾ ਦਾਂਗੇ ਦਲੀਆ। ਦਲੀਏ ਨੂੰ ਬਿਲਕੁਲ ਲੋ ਫਲੇਮ 'ਤੇ ਭੁੰਨਣਾ। ਜੇ ਤੁਸੀਂ ਤੇਜ਼ ਆਂਚ 'ਤੇ ਇਹਨੂੰ ਭੁੰਨੋਗੇ ਤਾਂ ਦਲੀਆ ਉੱਪਰੋਂ ਜਲ ਜੂਗਾ ਜਾਂ ਫਿਰ ਉਹਦਾ ਕਲਰ ਜ਼ਿਆਦਾ ਡਾਰਕ ਹੋ ਜੂਗਾ ਅਤੇ ਦਲੀਆ ਖਾਣ 'ਚ ਬਿਲਕੁਲ ਵੀ ਟੇਸਟੀ ਨਹੀਂ ਹੋਊਗਾ। ਅਤੇ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਰੋਜ਼ ਦਲੀਆ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਜ਼ਿਆਦਾ ਘੀ ਪਾ ਕੇ ਇਕੱਠਾ ਹੀ ਦਲੀਆ ਇੱਦਾਂ ਹੀ ਭੁੰਨ ਲਓ ਅਤੇ ਉੱਦਾਂ ਹੀ ਮਖਾਣੇ ਭੁੰਨ ਲਓ ਅਤੇ ਬਾਕੀ ਭੁੰਨ ਕੇ ਉਸ ਤੋਂ ਬਾਅਦ ਜਦੋਂ ਠੰਡਾ ਹੋ ਜੇ ਉਹਨੂੰ ਇੱਕ ਡੱਬੇ 'ਚ ਪਾ ਕੇ ਤੁਸੀਂ ਰੱਖ ਸਕਦੇ ਆ। ਜਦੋਂ ਵੀ ਤੁਹਾਡਾ ਦਿਲ ਕਰੇ, ਜਿੱਦਾਂ ਮੈਂ ਅਗਲਾ ਤੁਹਾਨੂੰ ਪ੍ਰੋਸੈਸ ਦੱਸੂੰਗੀ, ਤੁਸੀਂ ਉਵੇਂ ਹੀ ਬਣਾ ਕੇ ਇਹਨੂੰ ਫਟਾਫਟ ਤਿਆਰ ਕਰ ਸਕਦੇ ਆ। ਅਤੇ ਹੁਣ ਗੱਲਾਂ ਕਰਦੇ ਕਰਦੇ ਦਲੀਆ ਆਪਣਾ ਭੁੰਨਿਆ ਜਾ ਚੁੱਕਿਆ, ਇੱਕ ਇਹਦੇ 'ਤੇ ਅੱਛਾ ਜਿਹਾ ਗੋਲਡਨ ਕਲਰ ਆ ਗਿਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੁੱਧ। ਜਿਸ ਕੌਲੀ ਦੇ ਮਾਪ ਨਾਲ ਦਲੀਆ ਲਿੱਤਾ ਸੀ, ਉਸੇ ਕੌਲੀ ਦੇ ਮਾਪ ਦੇ ਨਾਲ ਮੈਂ ਇਹਦੇ 'ਚ ਦੋ ਕੌਲੀਆਂ ਦੁੱਧ ਦੀਆਂ ਪਾ ਰਹੀ ਹਾਂ। ਇਹ ਤਿੰਨ ਜੋਗਿਆਂ ਤਿੰਨ ਜਣਿਆਂ ਜੋਗਾ ਮੈਂ ਦਲੀਆ ਬਣਾ ਕੇ ਤਿਆਰ ਕਰ ਰਹੀ ਹਾਂ, ਬਿਲਕੁਲ ਪਰਫੈਕਟ ਨਾਪ ਦੱਸ ਰਹੀ ਹਾਂ ਤੁਹਾਨੂੰ। ਅਤੇ ਹੁਣ ਆਪਾਂ ਇਹਨੂੰ ਗਰਮ ਹੋਣ ਦਿਆਂਗੇ ਅਤੇ ਇਹਦੇ ਵਿੱਚ ਕੋਈ ਵੀ ਦੁੱਧ ਨੂੰ ਤੁਹਾਨੂੰ ਅਲੱਗ ਤੋਂ ਕਾੜਨ ਦੀ ਜ਼ਰੂਰਤ ਨਹੀਂ ਹੈਗੀ। ਚਾਹੇ ਤੁਸੀਂ ਕੱਚਾ ਵੀ ਦੁੱਧ ਲੈ ਸਕਦੇ ਆ ਜਾਂ ਉਬਾਲਿਆ ਹੋਇਆ ਵੀ ਲੈ ਸਕਦੇ ਆ। ਮੈਂ ਇੱਥੇ ਉਬਾਲਿਆ ਹੋਇਆ ਦੁੱਧ ਲਿੱਤਾ। ਦੁੱਧ ਵੀ ਨਾਲ ਨਾਲ ਪੱਕ ਜਾਏਗਾ ਅਤੇ ਨਾਲ ਨਾਲ ਦਲੀਆ ਵੀ ਪੱਕ ਜਾਊਗਾ। ਅਲੱਗ ਤੋਂ ਦੁੱਧ ਨੂੰ ਉਬਾਲਣ ਦੀ ਜ਼ਰੂਰਤ ਨਹੀਂ। ਅਤੇ ਜਿੰਨੇ ਦੁੱਧ ਉਬਲ ਰਿਹਾ ਹੈਗਾ, ਪੱਕ ਰਿਹਾ, ਆਪਾਂ ਇਹਨੂੰ ਇੱਕ ਢੱਕਣ ਲਗਾ ਦਿੰਦੇ ਹਾਂ, ਬਾਕੀ ਦੀਆਂ ਚੀਜ਼ਾਂ ਦੇਖ ਲੈਂਦੇ ਹਾਂ।
ਅਤੇ ਢੱਕਣ ਸਿਰਫ ਅੱਧਾ ਹੀ ਲਗਾਇਓ, ਪੂਰਾ ਲਗਾ ਦਿੱਤਾ ਤਾਂ ਦੁੱਧ ਬਾਹਰ ਆ ਜਾਊਗਾ। ਫਲੇਮ ਬਿਲਕੁਲ ਮੈਂ ਲੋ ਕਰ ਦਿੱਤੀ ਹੈ। ਅਤੇ ਇੱਥੇ ਚੀਜ਼ਾਂ ਬਾਕੀ ਦੀਆਂ ਦੇਖ ਲਓ ਜਿਹੜੀਆਂ ਆਪਾਂ ਪਾਣੀਆਂ ਨੇ। ਅਤੇ ਇੱਥੇ ਮੈਂ ਲਿੱਤੇ ਨੇ ਚਾਰ ਤਰ੍ਹਾਂ ਦੇ ਬੀਜ। ਇੱਕ ਲਿੱਤਾ ਮੈਂ ਕੱਦੂ ਦੇ ਬੀਜ, ਸੂਰਜਮੁਖੀ ਦੇ ਬੀਜ, ਤਰਬੂਜ਼ ਦੇ ਅਤੇ ਖਰਬੂਜੇ ਦੇ ਬੀਜ ਲਿੱਤੇ ਨੇ। ਤੁਹਾਨੂੰ ਪਤਾ ਹੀ ਹੈ ਚਾਰੋਂ ਹੀ ਬੀਜਾਂ ਦੇ ਆਪਣੇ ਆਪਣੇ ਬਹੁਤ ਜ਼ਿਆਦਾ ਫਾਇਦੇ ਨੇ। ਤੁਸੀਂ ਤੁਹਾਡੇ ਕੋਲ ਜਿਹੜੇ ਵੀ ਬੀਜ ਹੋਣ ਤੁਸੀਂ ਉਹ ਲੈ ਸਕਦੇ ਆ। ਅਤੇ ਨਾਲ ਹੀ ਆਪਾਂ ਲਿੱਤੇ ਨੇ ਬਦਾਮ। ਇਹ ਸਾਰੀਆਂ ਚੀਜ਼ਾਂ ਨੂੰ ਮੈਂ ਪੰਜ ਘੰਟੇ ਪਹਿਲਾਂ ਭਿਓ ਕੇ ਰੱਖ ਦਿੱਤਾ ਸੀਗਾ। ਅਤੇ ਇੱਕ ਮੈਂ ਲਿੱਤੀ ਹੈਗੀ ਹੈ ਖਸਖਸ, ਇੱਕ ਚਮਚ ਖਸਖਸ ਦਾ ਲਿੱਤਾ ਅਤੇ ਤਿੰਨ ਮੈਂ ਇਹਦੇ ਵਿੱਚ ਨਾਲ ਇਹ ਹਰੀਆਂ ਇਲਾਇਚੀਆਂ ਵੀ ਪਾ ਦਿੱਤੀਆਂ। ਖਸਖਸ ਵੀ ਬਹੁਤ ਚੰਗੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈਗਾ ਕਿੰਨੇ ਫਾਇਦੇ ਨੇ ਖਸਖਸ ਦੇ ਵੀ, ਅਤੇ ਗਰਮੀਆਂ ਦੇ ਵਿੱਚ ਤਾਂ ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਬਦਾਮਾਂ, ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਚਾਰ ਪੰਜ ਘੰਟੇ ਪਹਿਲਾਂ ਭਿਓ ਕੇ ਹੀ ਯੂਜ਼ ਕਰਨਾ। ਸਭ ਤੋਂ ਪਹਿਲਾਂ ਆਪਾਂ ਬਦਾਮਾਂ ਦੇ ਛਿਲਕੇ ਉਤਾਰ ਲਾਂਗੇ, ਫਿਰ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਨੂੰ ਇੱਕ ਗ੍ਰਾਈਂਡਰ ਜਾਰ 'ਚ ਪਾ ਕੇ ਪੀਸ ਲਾਂਗੇ। ਬਦਾਮ ਮੈਂ ਸਾਰੇ ਛਿਲਕੇ ਤਿਆਰ ਕਰ ਲਏ ਨੇ। ਹੁਣ ਆਪਾਂ ਲੈਂਦੇ ਹਾਂ ਇੱਕ ਗ੍ਰਾਈਂਡਰ ਜਾਰ, ਇਸ 'ਚ ਪਾ ਦਾਂਗੇ ਬਦਾਮ ਅਤੇ ਹੁਣ ਇਹਦੇ 'ਚ ਪਾਵਾਂਗੇ ਬੀਜ। ਬੀਜ ਮੈਂ ਪਾਣੀ ਸਮੇਤ ਹੀ ਪਾ ਰਹੀ ਹਾਂ ਕਿਉਂਕਿ ਥੋੜ੍ਹਾ ਜਿਹਾ ਪਾਣੀ ਤਾਂ ਪੀਸਣ ਲਈ ਚਾਹੀਦਾ ਹੀ ਹੈਗਾ। ਅਤੇ ਜਿਹੜੀ ਖਸਖਸ ਹੈਗੀ ਆ ਉਹਨੂੰ ਛਾਣ ਕੇ ਪਾ ਲਾਂਗੇ ਅਤੇ ਜਿਹੜਾ ਉਹਦਾ ਪਾਣੀ ਉਹ ਵੀ ਰੱਖ ਲਾਂਗੇ, ਜ਼ਰੂਰਤ ਹੋਈ ਤਾਂ ਪਾਣੀ ਨੂੰ ਆਪਾਂ ਬਾਅਦ 'ਚੋਂ ਯੂਜ਼ ਕਰ ਲਾਂਗੇ। ਨਾਲ ਇਹਦੇ ਵਿੱਚ ਜ਼ਿਆਦਾ ਪਾਣੀ ਪਾਉਣ ਨਾਲ ਫਿਰ ਪੇਸਟ ਨਹੀਂ ਕਈ ਵਾਰ ਬਣਦੀ, ਅਤੇ ਮੈਂ ਸਾਰੀ ਪੇਸਟ ਤਿਆਰ ਕਰ ਲਈ ਹੈ ਅਤੇ ਖਸਖਸ ਵਾਲਾ ਪਾਣੀ ਵੀ ਪਾ ਲਿਆ ਸੀ। ਹੁਣ ਚੱਲਦੇ ਹਾਂ ਗੈਸ ਵੱਲ। ਮੈਂ ਨਾਲ ਨਾਲ ਦਲੀਏ ਨੂੰ ਹਿਲਾਉਂਦੀ ਜਾ ਰਹੀ ਸੀਗੀ, ਇੱਦਾਂ ਹੀ ਨਹੀਂ ਸੀ ਛੋੜਿਆ ਹੈਗਾ, ਵਿੱਚ ਵਿੱਚ ਇਹਨੂੰ ਹਿਲਾਉਣਾ ਵੀ ਜ਼ਰੂਰੀ ਹੈਗਾ। ਦਲੀਆ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ। ਹੁਣ ਜਿਹੜੀ ਆਪਾਂ ਪੇਸਟ ਬਣਾਈ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ। ਬਹੁਤ ਹੀ ਵਧੀਆ ਫਲੇਵਰ ਆ ਰਿਹਾ ਮੇਰੀ ਸਾਰੀ ਕਿਚਨ ਦੇ ਵਿੱਚ, ਕਾਫੀ ਅੱਛੀ ਖੁਸ਼ਬੂ ਆ ਰਹੀ ਹੈ ਇਹਦੀ। ਅਤੇ ਹੁਣ ਇਹਨੂੰ ਥੋੜ੍ਹਾ ਜਿਹਾ ਹੀ ਪਕਾਉਣਾ, ਬਸ ਜ਼ਿਆਦਾ ਨਹੀਂ ਪਕਾਉਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿੱਠੇ ਲਈ ਪਾਵਾਂਗੇ ਦੇਸੀ ਖੰਡ। ਦਲੀਆ ਕਾਫੀ ਹੱਦ ਤੱਕ ਗਾੜਾ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚੀਨੀ। ਤੁਸੀਂ ਚਾਹੋ ਤਾਂ ਚੀਨੀ ਵੀ ਯੂਜ਼ ਕਰ ਸਕਦੇ ਆ, ਲੇਕਿਨ ਮੈਂ ਇਹਦੇ ਵਿੱਚ ਇਹਨੂੰ ਹੋਰ ਹੈਲਦੀ ਬਣਾਉਣ ਲਈ ਦੇਸੀ ਖੰਡ ਦਾ ਯੂਜ਼ ਕਰ ਰਹੀ ਹਾਂ। ਹੋ ਸਕੇ ਤਾਂ ਤੁਸੀਂ ਵੀ ਦੇਸੀ ਖੰਡ ਦਾ ਯੂਜ਼ ਕਰਿਓ। ਅਗਰ ਚਾਹੋ ਤਾਂ ਤੁਸੀਂ ਗੁੜ ਵੀ ਪਾ ਸਕਦੇ ਆ, ਲੇਕਿਨ ਗੁੜ ਨੂੰ ਇਸ ਟਾਈਮ ਨਾ ਪਾਇਓ, ਕਿਉਂਕਿ ਅਗਰ ਤੁਸੀਂ ਗੁੜ ਨੂੰ ਇਸ ਟਾਈਮ ਪਾਇਆ ਤਾਂ ਜਿਹੜਾ ਦੁੱਧ ਹੈਗਾ ਉਹ ਫਟ ਜੂਗਾ। ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਫਿਰ ਤੁਸੀਂ ਗੁੜ ਦੀ ਸ਼ੱਕਰ ਨੂੰ ਇਸ 'ਚ ਪਾ ਕੇ ਮਿਲਾ ਸਕਦੇ ਆ। ਥੋੜ੍ਹਾ ਜਿਹਾ ਇਹਨੂੰ ਪਕਾ ਲਾਂਗੇ, ਨਾਲੇ ਤਾਂ ਦੁੱਧ ਗਾੜਾ ਹੋ ਜਾਊਗਾ ਅਤੇ ਜਿਹੜੀ ਚੀਨੀ ਆ ਉਹ ਵੀ ਪੱਕ ਜੂਗੀ।
ਚੀਨੀ ਕਦੀ ਵੀ ਪਹਿਲਾਂ ਨਹੀਂ ਪਾਣੀ, ਜਦੋਂ ਦਲੀਆ ਪੱਕ ਗਿਆ ਉਸ ਤੋਂ ਬਾਅਦ ਹੀ ਪਾਣੀ ਹੈ, ਨਹੀਂ ਤਾਂ ਦਲੀਆ ਪੱਕਣ 'ਚ ਕਾਫੀ ਟਾਈਮ ਲਊਗਾ। ਅਤੇ ਹੁਣ ਆਪਾਂ ਜਿਹੜੇ ਰੋਸਟ ਕੀਤੇ ਮਖਾਣੇ ਸੀ ਉਹ ਵੀ ਇਹ 'ਚ ਐਡ ਕਰ ਦਾਂਗੇ ਅਤੇ ਇਹਨਾਂ ਨੂੰ ਥੋੜ੍ਹੀ ਦੇਰ ਲਈ ਪਕਾ ਲਾਂਗੇ। ਬਸ ਆਪਾਂ ਨੇ ਮਖਾਣਿਆਂ ਨੂੰ ਥੋੜ੍ਹਾ ਜਿਹਾ ਨਰਮ ਕਰਨਾ ਅਤੇ ਦੁੱਧ ਆਪਣਾ ਥੋੜ੍ਹਾ ਜਿਹਾ ਗਾੜਾ ਹੋ ਜਾਊਗਾ। ਬਸ ਇੰਨਾ ਕੁ ਹੀ ਪਕਾਉਣਾ, ਹੋਰ ਜ਼ਿਆਦਾ ਨਹੀਂ ਪਕਾਉਣਾ। ਅਤੇ ਚੰਗੀਆਂ ਖਾਸੀਆਂ ਉਬਾਲੀਆਂ ਆ ਗਈਆਂ, ਮੈਂ ਗੈਸ ਨੂੰ ਕਰ ਦਿੱਤਾ ਬੰਦ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਿਆਂਗੇ, ਉਸ ਤੋਂ ਬਾਅਦ ਸਰਵ ਕਰਾਂਗੇ। ਅਤੇ ਦਲੀਆ ਆਪਣਾ ਠੰਡਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਦਲੀਆ ਬਣਿਆ ਹੈਗਾ। ਅਤੇ ਤੁਸੀਂ ਦੇਖ ਹੀ ਲਿਆ ਅਤੇ ਆਪਾਂ ਇਹਦੇ ਵਿੱਚ ਕਿੰਨੀਆਂ ਵਧੀਆ ਚੀਜ਼ਾਂ ਪਾਈਆਂ ਨੇ ਅਤੇ ਇਹ ਬਹੁਤ ਹੀ ਜ਼ਿਆਦਾ ਹੈਲਦੀ ਦਲੀਆ ਬਣ ਕੇ ਤਿਆਰ ਹੋਇਆ, ਬਹੁਤ ਜ਼ਿਆਦਾ ਟੇਸਟੀ ਹੈ, ਬਹੁਤ ਹੀ ਜ਼ਿਆਦਾ ਫਲੇਵਰਫੁਲ ਹੈ। ਅਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੋਵੇ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ Sat Shri Akaal.